ਰਿਸ਼ਤਾ। ਗੂੜ੍ਹੇ ਰਿਸ਼ਤੇ ਦੀਆਂ ਅੱਖਾਂ ਤੇ ਕੰਨ ਨਹੀਂ ਹੁੰਦੇ, ਦਿਲ ਤੇ ਵਿਸ਼ਵਾਸ ਹੁੰਦਾ। ਇਸ ਕਰਕੇ ਵਿਸ਼ਵਾਸ ਨੂੰ ਬਣਾਈ ਰੱਖਣਾ ਹੀ ਇੱਕ ਖੁਸ਼ਹਾਲ ਜ਼ਿੰਦਗੀ ਹੈ। ਰਿਸ਼ਤਾ। ਸਾਰੇ ਰਿਸ਼ਤੇ ਵਿਸ਼ਵਾਸ ਤੇ ਹੀ ਹੁੰਦੇ ਨੇ। ਰਿਸ਼ਤਾ। ਸਵੇਰ ਵੇਲੇ ਹੀ ਨਿੰਮੋ ਅਮਰੋ ਦੇ ਘਰ ਆ ਗਈ। ਮੂੰਹ ਜਿਹਾ ਉਦਾਸ ਵੇਖ ਅਮਰੋ ਨੇ ਪੁੱਛਿਆ ਕਿ ਕੀ ਗੱਲ ਹੋ ਗਈ, ਅੱਜ ਮੂੰਹ ਜਿਹਾ ਕਿਉਂ ਉਦਾਸ ਹੈ ਤੇਰਾ? ਨਿੰਮੋ ਅਮਰੋ ਦੇ ਘਰੋਂ ਦੁੱਧ ਲੈਣ ਆਉਂਦੀ ਹੁੰਦੀ ਸੀ। ਪਿਛਲਾ ਪਿੰਡ ਤਾਂ ਨਿੰਮੋ ਦਾ ਕੋਈ ਹੋਰ ਸੀ। ਗੋਰੀ ਚਿੱਟੀ ਨਿੰਮੋ ਭਰਵੇਂ ਸਰੀਰ ਦੀ ਬਹੁਤ ਸੋਹਣੀ ਔਰਤ ਸੀ। ਅਮਰੋ ਦੇ ਪੁੱਛਣ ਤੇ ਨਿੰਮੋ ਨੇ ਦੱਸਿਆ, ਬੀਬੀ ਕੀ ਦੱਸਾਂ, ਮੈਂ ਤਾਂ ਖੂਹ ਚੋਂ ਨਿਕਲ ਖਾਤੇ ਵਿੱਚ ਡਿੱਗ ਪਈ। ਅੱਜ ਮੈਂ ਆਪਣੇ ਘਰ ਵਾਲੇ ਜੀਤੇ ਨੂੰ ਕਿਹਾ, ਮੇਰਾ ਬੜਾ ਚਿੱਤ ਕਰਦਾ ਨੈਣਾ ਦੇਵੀ ਜਾਣ ਨੂੰ, ਪਰ ਡੁੱਬੜਾ ਚਾਰੇ ਪੈਰ ਚੁੱਕ ਕੇ ਆਇਆ, ਮੇਰੇ ਵੱਲ ਬਹੁਤ ਲੜਿਆ। ਮੈਂ ਕਿਹਾ, ਇਹ ਕੀ ਗੱਲ, ਤੂੰ ਸਹਿਜ ਮਤੇ ਵੀ ਕਹਿ ਸਕਦਾ ਸੀ, ਪਰ ਨਹੀਂ, ਹੁਣ ਤਾਂ ਹਰ ਗੱਲ ਤੇ ਲੜਾਈ ਨੂੰ ਲੱਕ ਬੰਨ੍ਹਿਆ ਵਾ ਉਹਦਾ। ਅਮਰੋ ਕਹਿੰਦੀ, ਮੈਨੂੰ ਐਵੇਂ ਦੱਸ ਕੁੜੇ ਨਿੰਮੋ, ਤੇਰਾ ਇਹਦੇ ਨਾਲ ਵਿਆਹ ਹੋਇਆ? ਮੈਂ ਸੁਣਿਆ ਤੇਰਾ ਪਹਿਲਾਂ ਹੋਰ ਘਰ ਵਾਲਾ ਸੀ। ਨਿੰਮੋ ਕਹਿੰਦੀ, ਬਹੁਤ ਲੰਮੀ ਕਹਾਣੀ ਆ ਬੀਬੀ, ਜਾਤ ਦੀ ਭਾਵੇਂ ਮੈਂ ਰਾਮਦਾਸੀ ਆਂ, ਪਰ ਬੀਬੀ ਅਸੀਂ ਜੈਲਦਾਰ ਵੱਜਦੇ ਸੀ। ਮੈਂ ਨਿੱਕੀ ਜਿਹੀ ਸੀ ਕਿ ਮੇਰਾ ਪਿਓ ਮਰ ਗਿਆ। ਮਾਂ ਮੇਰੀ ਜਵਾਨ ਸੀ, ਸਿਆਣੀ ਹੁੰਦੀ ਤਾਂ ਪੈਲੀ ਪਿੱਛੇ ਹੀ ਰਹਿ ਪੈਂਦੀ, ਆਪਦੇ ਸਹੁਰੇ ਘਰ ਨਹੀਂ। ਮਾਂ ਮੇਰੀ ਨੇ ਮੈਨੂੰ ਕੁੱਛੜ ਚੁੱਕਿਆ ਤੇ ਆਪਣੇ ਪੇਕੇ ਲੈ ਗਈ। ਸਹੁਰੇ ਘਰ ਦਾ ਐਡਾ ਰਾਜ ਦਵਾਰ ਛੱਡ ਕੇ ਪੇਕੇ ਕੌਣ ਪੁੱਛਦਾ ਬਿਗਾਨੀ ਇਮਾਨਤ ਨੂੰ। ਭਾਵੇਂ ਮੇਰੀ ਦਾਦੀ ਨੇ ਬਹੁਤ ਕਿਹਾ ਵੀ ਕੁੜੀ ਮੈਨੂੰ ਦੇ ਦੇ, ਮੇਰੇ ਪੁੱਤ ਦੀ ਨਿਸ਼ਾਨੀ ਆ, ਪਰ ਮੈਨੂੰ ਮੇਰੀ ਮਾਂ ਨੇ ਉਹਨਾਂ ਹਵਾਲੇ ਨਾ ਕੀਤਾ। ਦਿਨ ਬੀਤਦੇ ਗਏ, ਮੇਰੀ ਮਾਂ ਦਾ ਰਿਸ਼ਤਾ ਹੋਰ ਥਾਂ ਕਰਤਾ। ਉੱਥੇ ਮਾਹੌਲ ਠੀਕ ਠਾਕ ਸੀ, ਪਰ ਮੈਨੂੰ ਬਹੁਤ ਪਿਆਰ, ਜਿਹੜਾ ਪਿਆਰ ਮੈਨੂੰ ਆਪਣੇ ਪਰਿਵਾਰ ਵਿੱਚ ਮਿਲਦਾ ਸੀ, ਉਹ ਕਿਤੇ ਨਾ ਮਿਲਿਆ। ਮੈਂ 16 ਕੁ ਸਾਲ ਦੀ ਹੋਈ, ਅੱਜ ਤੱਕ ਮੈਂ ਕਿਤੇ ਖੇਤ ਦਾ ਕੰਮ ਕਰਨ ਨਹੀਂ ਸੀ ਗਈ, ਪਰ ਇੱਥੇ ਤਾਂ ਮੇਰਾ ਸੌਤੇਲਾ ਪਿਓ।
ਮੈਨੂੰ ਖੇਤ ਭੇਜ ਦਿੰਦਾ, ਨਰਮਾ ਚੁੱਕਣ ਦਿਹਾੜੀ ਤੇ ਨਾਲ ਹੀ ਮੇਰੀ ਮਾਂ ਵੀ ਹੁੰਦੀ ਸੀ। ਮੈਂ ਸੋਚਦੀ ਕਿ ਜੇ ਮੇਰੀ ਮਾਂ ਵਿਆਹ ਨਾ ਕਰਵਾਉਂਦੀ ਤਾਂ ਆਹ ਦਿਨ ਨਾ ਦੇਖਣੇ ਪੈਂਦੇ। ਉੱਥੇ ਅਸੀਂ ਕਿੰਨੇ ਸੁਖੀ ਸੀ। ਸਾਡੇ ਆਪ ਦੇ ਖੇਤ ਹੁੰਦੇ ਸੀ, ਪਰ ਕਿਸਮਤ ਨੇ ਹੀ ਧੋਖਾ ਦੇ ਦਿੱਤਾ ਸੀ। ਜਿਨ੍ਹਾਂ ਦੇ ਉਹ ਖੇਤ ਸੀ, ਉਹਨਾਂ ਦਾ ਇੱਕ ਬੰਦਾ ਮੇਰੇ ਤੇ ਅੱਖ ਰੱਖਦਾ ਸੀ। ਮੈਂ ਉਦੋਂ ਜਵਾਨੀ ਵਿੱਚ ਪੈਰ ਧਰਿਆ ਹੀ ਸੀ। ਜਦੋਂ ਉਹ ਮੇਰੇ ਵੱਲ ਝਾਕਦਾ, ਮੈਨੂੰ ਚੰਗਾ ਲੱਗਣਾ। ਉਹਦਾ ਨਾਮ ਸੀ ਜੋਤੀ। ਜੋਤੀ ਨੂੰ ਪਤਾ ਲੱਗਿਆ ਕਿ ਮੈਨੂੰ ਉਬਲੇ ਹੋਏ ਆਂਡੇ ਬਹੁਤ ਪਸੰਦ ਆ। ਹਰ ਰੋਜ਼ ਜੋਤੀ ਮੈਨੂੰ ਆਂਡੇ ਲਿਆ ਕੇ ਦਿੰਦਾ। ਮੈਨੂੰ ਵੀ ਉਹ ਬਹੁਤ ਚੰਗਾ ਲੱਗਣ ਲੱਗ ਪਿਆ। ਮੈਂ ਵੀ ਉਸਨੂੰ ਪਿਆਰ ਕਰਨ ਲੱਗੀ। ਇੱਕ ਦਿਨ ਅਸੀਂ ਪਿੰਡੋਂ ਹੀ ਭੱਜ ਗਏ ਤੇ ਬੰਬੇ ਚਲੇ ਗਏ। ਉਹਦੇ ਬਾਹਰ ਬਹੁਤ ਚੰਗੇ ਲਿੰਕ ਸੀ। ਮੈਨੂੰ ਉਹਨੇ ਦੱਸਿਆ ਕਿ ਪਹਿਲਾਂ ਵਾਲੀ ਘਰਵਾਲੀ ਨਾਲ ਉਹਦਾ ਤਲਾਕ ਹੋ ਚੁੱਕਿਆ। ਮੈਨੂੰ ਕੋਈ ਗਿਲਾ ਨਹੀਂ ਸੀ, ਕਿਉਂਕਿ ਮੈਨੂੰ ਖਾਣ ਤੇ ਪਹਿਨਣ ਤੱਕ ਮਤਲਬ ਸੀ। ਉਹ ਮੇਰਾ ਹਰ ਚਾਅ ਪੂਰਾ ਕਰਦਾ। 5 ਸਾਲ ਦੀ ਅਸੀਂ ਬਾਹਰ ਰਹੇ। ਕੋਰਟ ਮੈਰਿਜ ਸਾਡੀ ਹੋ ਚੁੱਕੀ ਸੀ ਕਿ ਅਸੀਂ ਫਿਰ ਪੰਜਾਬ ਆ ਗਏ, ਆਪਣੇ ਪਿੰਡ। ਜੋਤੀ ਕੀ ਬਹੁਤ ਵੱਡੀ ਕੋਠੀ ਸੀ, ਜਿਸ ਨੂੰ ਵੇਖ ਕੇ ਮੈਂ ਖੁਸ਼ ਸੀ। ਆਪਣੇ ਮਾਪਿਆਂ ਦਾ ਖਿਆਲ ਵੀ ਨਹੀਂ ਸੀ ਮੈਨੂੰ। ਜੋਤੀ ਕਿਸੇ ਕੰਮ ਦੇ ਸਿਲਸਿਲੇ ਵਿੱਚ ਬਾਹਰ ਚਲਾ ਗਿਆ ਤੇ ਆਪਣੇ ਇੱਕ ਦੋਸਤ ਨੂੰ ਕਹਿ ਗਿਆ ਸੀ ਕਿ ਨਿੰਮੋ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤੂੰ ਲਿਆ ਦੇਵੀਂ, ਮੈਂ 5-7 ਦਿਨ ਤੱਕ ਵਾਪਸ ਆ ਜਾਊਂਗਾ। ਜੋਤੀ ਦੇ ਦੋਸਤ ਰਵੀ ਜਦੋਂ ਘਰ ਆਉਂਦਾ, ਉਸ ਦੀ ਝਾਕਣੀ ਮੈਨੂੰ ਵਧੀਆ ਲੱਗਣ ਲੱਗੀ। ਇੱਕ ਦਿਨ ਜਦੋਂ ਮੈਂ ਕੱਪੜੇ ਧੋ ਰਹੀ ਸੀ, ਉਹਨੇ ਮੈਨੂੰ ਪਿੱਛੋਂ ਦੀ ਜੱਫੀ ਪਾਈ। ਉਹਦੀ ਛੂਹ ਮੈਨੂੰ ਜੋਤੀ ਦੀ ਛੂਹ ਨਾਲੋਂ ਚੰਗੀ ਲੱਗੀ, ਪਰ ਮੇਰਾ ਰਿਸ਼ਤਾ ਹੁਣ ਰਵੀ ਨਾਲ ਜੁੜ ਗਿਆ ਸੀ। ਜੋਤੀ ਜਦੋਂ ਆਪਣੇ ਕੰਮ ਨਿਪਟਾ ਘਰ ਵਾਪਸ ਆਇਆ ਤਾਂ ਉਹਨੂੰ ਮੈਂ ਕੁਝ ਬਦਲੀ ਬਦਲੀ ਤਾਂ ਲੱਗੀ, ਪਰ ਉਹਨੇ ਜ਼ਿਆਦਾ ਗੌਰ ਨਾ ਕੀਤੀ, ਕਿਉਂਕਿ ਮੈਨੂੰ ਉਹ ਹੱਦ ਤੋਂ ਵੱਧ ਪਿਆਰ ਕਰਦਾ ਸੀ। ਜੋਤੀ ਦੀ ਸਿਹਤ ਬਾਹਰ ਜਾਣ ਕਰਕੇ ਠੀਕ ਨਹੀਂ ਸੀ ਹੋ ਰਹੀ, ਸਾਹ ਦੀ ਦਿੱਕਤ ਸੀ ਉਹਨੂੰ ਪਹਿਲਾਂ ਹੀ। ਥੋੜ੍ਹੇ ਕੁ ਟਾਈਮ ਬਾਅਦ ਉਹਦੀ ਮੌਤ ਹੋ ਗਈ। ਉਹਦੀ ਜ਼ਮੀਨ ਜਾਇਦਾਦ ਸਭ ਕੁਝ ਮੈਨੂੰ ਮਿਲ ਗਿਆ। ਰਵੀ ਨਾਲ ਮੇਰਾ ਰਿਸ਼ਤਾ ਪਹਿਲਾਂ ਵਾਂਗ ਹੀ ਰਿਹਾ। ਸਾਲ ਕੁ ਬਾਅਦ ਅਸੀਂ ਵਿਆਹ ਕਰਵਾ ਲਿਆ। ਸਾਲ ਬਾਅਦ ਹੀ ਰਵੀ ਦੇ ਤੇਵਰ ਬਦਲਣ ਲੱਗੇ। ਮੇਰੇ ਨਾਲ ਪਿਆਰ ਕਰਨ ਦੀ ਬਜਾਏ ਉਹ ਲੜਦਾ ਰਹਿੰਦਾ। ਨਾਲੇ ਤਾਂ ਮੇਰੇ ਪੱਲਿਓਂ ਖਾਂਦਾ, ਉੱਪਰੋਂ ਮੇਰੇ ਹੀ ਗਲ ਪੈਂਦਾ। ਸੱਚ ਦੱਸਾਂ ਤਾਂ ਬੀਬੀ, ਜਿਹੜਾ ਰਿਸ਼ਤਾ ਮੇਰਾ ਜੋਤੀ ਨਾਲ ਸੀ, ਉਹ ਬਹੁਤ ਪਿਆਰਾ ਸੀ।
ਮੇਰੀ ਨਿੱਕੀ ਨਿੱਕੀ ਗੱਲ ਨੂੰ ਉਹ ਬਹੁਤ ਧਿਆਨ ਨਾਲ ਸੁਣਦਾ ਸੀ, ਪਰ ਰਵੀ ਨੂੰ ਤਾਂ ਸਿਰਫ ਪੈਸਿਆਂ ਦਾ ਹੀ ਲਾਲਚ ਸੀ। ਅਮਰ: ਫਿਰ ਤੇਰੇ ਮਾਂ-ਬਾਪ ਨਹੀਂ ਬੋਲੇ ਕੁਝ? ਨਿੰਮੋ ਕਹਿੰਦੀ, ਨਹੀਂ, ਉਹ ਨਹੀਂ ਬੋਲੇ ਕੁਝ ਵੀ। ਸੱਚ ਦੱਸਾਂ ਬੀਬੀ, ਮੈਂ ਜੋਤੀ ਨਾਲ ਧੋਖਾ ਕੀਤਾ ਸੀ ਤੇ ਉਹਦੇ ਸੱਚੇ ਪਿਆਰ ਦਾ ਮੈਂ ਗਲਤ ਫਾਇਦਾ ਚੁੱਕਿਆ ਸੀ, ਪਰ ਰਿਸ਼ਤਿਆਂ ਵਿੱਚ ਕੀਤੇ ਦਾ ਫਲ ਮੈਨੂੰ ਮਿਲ ਰਿਹਾ ਸੀ। ਸਾਰੇ ਰਿਸ਼ਤੇ ਵਿਸ਼ਵਾਸ ਤੇ ਹੀ ਹੁੰਦੇ ਨੇ। ਅਗਰ ਤੁਸੀਂ ਕਿਸੇ ਨੂੰ ਧੋਖਾ ਦੇਵੋਗੇ, ਜਵਾਬ ਵਿੱਚ ਤੁਸੀਂ ਵੀ ਧੋਖਾ ਪਾਵੋਗੇ। ਜੈਸੀ ਕਰਨੀ ਵੈਸੀ ਭਰਨੀ। ਬਹੁਤ ਹੀ ਦਿਲ ਛੂਹਣ ਵਾਲੀ ਕਹਾਣੀ ਸੀ। ਫਿਰ ਮਿਲਦੇ ਹਾਂ ਕਿਸੇ ਹੋਰ ਕਹਾਣੀ ਨਾਲ। ਧੰਨਵਾਦ ਜੀ।